ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਲੋ ਜੀ, ਟਾਈਮ ਹੋ ਗਿਆ ਸਾਢੇ ਅੱਠ ਦਾ, ਉੱਠ ਗਏ ਆਪਾਂ ਤੇ ਆਪਾਂ ਨੇ ਲਵਾਉਣਾ ਸੀ ਘਰੇ ਵਾਈਫਾਈ। ਕਿਸੇ ਪ੍ਰੋਬਲਮ ਕਰਕੇ ਕੱਲ੍ਹ ਰਾਤ ਦੇ ਨੈੱਟ ਬੰਦ ਪਏ ਨੇ ਤੇ ਵਾਈਫਾਈ ਲਵਾਉਣਾ ਆਪਾਂ ਨੇ ਹੁਣ। ਆਪਣੇ ਪਿਛਲੇ ਪਹਿਲਾਂ ਵਾਲੇ ਘਰ ਕੋਲੇ ਸਾਡੇ ਗੁਆਂਢੀ ਸੀ ਜਿਹੜੇ, ਉਹਨਾਂ ਦੇ ਵਾਈਫਾਈ ਲੱਗਿਆ ਹੋਇਆ, ਉਹਨਾਂ ਦੇ 'ਚ ਆ ਰਹੇ ਆਪਾਂ ਤੇ ਸਪੀਡ ਚੈੱਕ ਕਰਕੇ ਆਉਣੇ ਆ ਉਹਦੀ ਕਿਵੇਂ ਹੈਗੀ। ਬਣੇ ਰਹੋ ਵੀਡੀਓ ਦੇ ਨਾਲ। ਜਦੋਂ ਆ ਗਏ ਸੀ ਘਰੇ ਆਪਾਂ ਤੇ ਜਾਏ ਆਪਣੇ ਗੁਆਂਢੀਆਂ ਦੇ ਘਰੇ, ਉਧਰ ਸਪੀਡ ਚੈੱਕ ਕਰਕੇ ਆਏ ਹਾਂ ਜੀ ਉਹਦੀ ਨੈੱਟ ਦੀ। ਹਾਂ, ਸਪੀਡ ਬਹੁਤ ਜ਼ਿਆਦਾ ਆ, ਵਧੀਆ ਆਪਣਾ ਕੰਮ ਚੱਲੂਗਾ ਪੂਰਾ। ਇੱਥੇ ਨੈੱਟ ਪਲੱਸ ਦਾ ਲੱਗਿਆ ਹੋਇਆ ਸੀ ਨੈੱਟ ਉਹਨਾਂ ਦੇ, ਅਤੇ ਆਪਾਂ ਨੇ ਉਹ ਫੋਨ ਕੀਤਾ ਕੇਬਲ ਵਾਲਿਆਂ ਨੂੰ, ਸਾਡੇ ਉਹ ਕੇਬਲ ਵਾਲੇ ਲਾਉਂਦੇ ਨੇ ਇੱਥੇ, ਅਤੇ ਉਹ ਕਹਿੰਦੇ ਵੀ ਅਸੀਂ ਗਏ ਹੋਏ ਹਾਂ ਕਿਤੇ, ਵੀ ਜਦੋਂ ਪਿੰਡ ਆ ਗਏ ਤਾਂ ਆਪਾਂ ਘਰੇ ਤੁਹਾਡੇ ਪਹੁੰਚਾਂਗੇ। ਅਤੇ ਹੁਣ ਆਪਾਂ ਨੂੰ ਉਹਨਾਂ ਦੀ ਉਡੀਕ ਆ। ਅਤੇ ਆਪਾਂ ਟਰੈਕਟਰ ਦੇ ਇੰਨੇ ਚੱਲਦੇ ਹਾਂ ਵਰਕਸ਼ਾਪ 'ਤੇ ਲੈ ਕੇ ਟਰੈਕਟਰ ਦੇ। ਆਪਾਂ ਆਹ ਆਰਮ ਰੈਸਟ ਜਿਹਾ ਲੈ ਕੇ ਆਏ ਸੀ ਕੱਲ੍ਹ। ਇੱਕ ਤਾਂ ਸੀਟ ਦੇ ਪਿੱਛੇ ਇਹ ਲਵਾਉਣਾ ਗਾ, ਇੱਕ ਪਿੱਛੇ ਕੜਾ ਜਿਹਾ ਲਵਾਉਣਾ ਬੋਤਲ ਟੰਗਣ ਵਾਲਾ ਪਾਣੀ ਵਾਲੀ, ਅਤੇ ਉਹਦਾ ਟਾਈਮ ਲੈਤਾ। ਹੁਣ ਆਪਾਂ ਚੱਲਦੇ ਹਾਂ ਟਰੈਕਟਰ ਨੂੰ ਵਰਕਸ਼ਾਪ 'ਤੇ ਲੈ ਕੇ। ਲਓ ਵੀ, ਵਰਕਸ਼ਾਪ 'ਤੇ ਆ ਗਏ ਸੀ ਪਿੰਡ ਵਾਲੀ ਤੇ ਲਵਾ ਤੇ ਆਰਮ ਰੈਸਟ ਸੀਟ 'ਤੇ ਆਪਾਂ। ਇਹ ਤਾਂ ਬਣਾਤੀ ਗੱਲ ਸੀਟ ਦੀ ਤਾਂ। ਤੇ ਆ ਪਿੱਛੇ ਬੋਤਲ ਰੱਖਣ ਵਾਲਾ ਕੜਾ ਜਿਹਾ ਲਵਾਤਾ। ਜੀ ਭਰਤ ਪਾਉਣ ਲੱਗਿਆ ਇੱਥੇ, ਜਿਹੜਾ ਰਹਿੰਦਾ ਸੀ ਮਿੱਟੀ 'ਚ ਪੱਟ ਹੋ ਗਈ ਸੀ, ਟਰਾਲੀ ਆ ਗਈ ਭਰਤ ਦੀ।
ਗੋਲੀ ਤਾਂ ਲਾ ਲੈਂਦਾ ਵੀ ਗੋਲੀ ਲਾ ਲੈਂਦੇ ਨਾਲ ਦੀ ਤਾਰ।
ਲਓ ਵੀ
ਉਹ ਗਿਆ ਰਿਸ਼ਤਾ ਸਾਰਾ।
ਕਰਾਹ ਪਾ ਲਿਆ ਆਪਾਂ ਟਰੈਕਟਰ ਮਗਰ ਤੇ ਬਸ ਆਹ ਜਗ੍ਹਾ ਭਰਨੀ ਆ। ਉਰੋਂ ਪੱਟ ਕੇ ਮਿੱਟੀ ਆਪਾਂ ਨਿਵਾਂ 'ਚ ਪਾਤੀ ਸੀ ਤੇ ਮੈਂ ਕਿਹਾ ਚੱਲ ਇਹਦਾ ਬਰਾਬਰ ਕਰ ਦਈਏ ਅੱਜ ਪਾ ਕੇ। ਪੈਣਗੀਆਂ ਇੱਕ ਦੋ ਟਰਾਲੀ, ਇੱਕ ਟਰਾਲੀ ਹੋਰ ਮੰਗਾਉਣੇ ਆ ਤੇ ਫਿਰ ਦੇਖਦੇ ਆ ਇਹਨੂੰ ਹੋਰ ਲੋੜ ਪੈਂਦੀ ਹੈ ਜਾਂ ਨਹੀਂ।
ਲਓ ਜੀ, ਆਹ ਟੋਆ ਜਿਹਾ ਆਪਾਂ ਭਰਨਾ ਕਰਤਾ ਸਟਾਰਟ। ਮੈਂ ਇੱਕ ਦੋ ਟਰਾਲੀਆਂ ਜਿਹੜੀਆਂ ਵੀ ਡਿੱਗਦੀਆਂ ਨੇ, ਮੈਂ ਸਟਾ ਦਈਏ। ਤੇ ਭਰਤ ਵਾਲਾ ਭਰਤ ਸਿੱਟਣ ਲੱਗ ਗਿਆ ਤੇ ਆਪਾਂ ਡਾਇਨਾਸੌਰ ਨਾਲ ਅੰਦਰ ਖਿੱਚਣ ਲੱਗ ਗਏ। ਤੇ ਚਲੋ ਅੰਦਰ ਖਿੱਚ ਕੇ ਸਾਰਾ ਇੱਧਰ ਖਿੱਚਿਆ ਜਾਊ ਇਹਦੇ ਵਿੱਚ। ਚੱਲ ਰਿਹਾ ਆਪਣਾ ਡਾਇਨਾਸੌਰ, ਗੋਲਦਾ ਹੀ ਨਹੀਂ ਹੈਗਾ ਪੱਟੂ ਮਾੜੇ ਮੋਟੇ ਨੂੰ ਤਾਂ ਨਹੀਂ ਗੋਲਦਾ, ਨਹੀਂ ਗੋਲਦਾ। ਲਓ ਜੀ ਮਿੱਤਰੋ, ਆਪਾਂ ਡਾਇਨਾਸੌਰ ਨਾਲ ਭਰਨਾ ਸਟਾਰਟ ਕਰਤਾ ਟੋਆ ਜਿਹਾ। ਤੇ ਮੈਂ ਜਿਹੜੇ ਦੋ ਚਾਰ ਟਰਾਲੀਆਂ ਆਉਂਦੀਆਂ ਨੇ ਆਪਾਂ ਉਹ ਭਰ ਲਈਏ। ਭਾਜੀ ਧੱਕਾ ਕਰੀ ਜਾਂਦੇ ਆ। ਖਿੱਚਦੇ ਖਿੱਚਦੇ ਸਾਰੀ ਖਿੱਚਦੇ, ਟਰਾਲੀ ਆਉਣ ਵੇਲੇ ਨੂੰ ਸਾਰੀ ਖਿੱਚਦੇ। ਲੈ ਭਾਜੀ ਕਾਹਨੂੰ ਧੱਕਾ ਕਰਦੇ ਆ? ਆ ਡਾਇਨਾਸੌਰ ਆ, ਇਹ ਨਹੀਂ ਦੱਬਦਾ ਮਿੱਤਰੋ।
ਲਓ ਜੀ ਮਿੱਤਰੋ, ਹੁਣ ਮਾੜਾ ਮਾੜਾ ਕਰਕੇ ਇੱਧਰ ਨੂੰ ਖਿੱਚ ਦਿਆਂਗੇ ਤੇ ਨਾਲੇ ਪਤਾ ਲੱਗ ਜੂ ਵੀ ਕਿੰਨਾ ਕੁ ਪਊਗੀ। ਇੱਕ ਦੋ ਟਰਾਲੀਆਂ ਪੈਣਗੀਆਂ, ਤਿੰਨ। ਅੰਦਰ ਨੇ ਟਾਇਰ ਹੀ ਤਾਂ ਚਕਾਤਾ। ਆਉਣ ਦੇ, ਆਉਣ ਦੇ, ਹਟਦਾ ਨਹੀਂ ਪੱਟੂ ਹਵਾ ਆਏ ਬਿਨਾਂ।
ਲਓ ਜੀ, ਖਿੱਚ ਤੇ ਕਰਾ ਤਾ, ਮਾਰੀ ਅੰਦਰ ਮਿੱਟੀ। ਹੁਣ ਆਹ ਸਾਫ਼ ਕਰਕੇ ਛੱਡ ਦਾਂਗੇ ਅੰਦਰ। ਦੋ ਟਰਾਲੀਆਂ ਹੀ ਆਈਆਂ ਨੇ, ਸਾਰ ਤਾਂ ਵਧੀਆ ਦੋ ਟਰਾਲੀਆਂ ਨੇ ਆਪਣਾ। ਤੇ ਜਗਤਾਰ ਇਕੱਠੀ ਕਰੀ ਜਾਂਦਾ ਮਿੱਟੀ ਹੁਣ, ਇਕੱਠੀ ਕਰਕੇ ਇੱਕ ਕਰਾਹ ਜਿਹਾ ਵੀ ਮਾਰਾਂਗੇ ਖਿੱਚ ਕੇ, ਜਿਹੜਾ ਵੀ ਸਾਫ਼ ਹੋ ਜੂ ਬਾਹਰੋਂ। ਚੱਲ ਫਿਰ ਇਹਨੂੰ ਉਦੋਂ ਬਾਅਦ ਹਲਾਂ ਨਾਲ ਪਾ ਕੇ ਨਾ ਪੱਧਰ ਕਰ ਦਾਂਗੇ, ਹਲਾਂ ਦੇ ਪਿੱਛੇ ਜਿਹੜੀ ਫੱਟੀ ਜਿਹੀ ਲੱਗੀ ਹੋਈ ਉਹਦੇ ਨਾਲ। ਚੱਲ ਇੰਨੇ ਨਾਲ ਆਪਣਾ ਕੰਮ ਨਿਬੜ ਜੂਗਾ। ਹਾਂਜੀ ਲੋ, ਆਪਾਂ ਨੇ ਮਿੱਟੀ ਤਾਂ ਘਰੇ ਸਿੱਟ ਲਈ ਸੀ, ਇਕੱਠੀ ਕਰ ਲਈ, ਤੇ ਉਹਦਾ ਸ਼ਾਮ ਨੂੰ ਕਰਾਂਗੇ ਹੱਲ। ਆਪਾਂ ਹਲ ਹੁਲ ਪਾ ਕੇ ਲਿਆਵਾਂਗੇ, ਹਲ ਪਾ ਕੇ ਉਹਦੇ ਮਗਰ ਜਿਹੜਾ ਚੈਨਰ ਲੱਗਿਆ ਹੋਇਆ ਉਹਦੇ ਨਾਲ ਆਪਾਂ ਪਿੱਛੇ ਨੂੰ ਧੱਕ ਦਾਂਗੇ ਮਿੱਟੀ ਟਰੈਕਟਰ ਨਾਲ। ਤੇ ਹੁਣ ਸਿਖਰ ਦੁਪਹਿਰਾ ਸੀਗਾ, ਦੁਪਹਿਰਾ ਹੋ ਗਿਆ ਸੀ, ਰੋਟੀ ਪਾਣੀ ਆਪਾਂ ਖਾ ਲਿਆ, ਤਿੰਨ ਵੱਜ ਗਏ। ਤੇ ਥੋੜ੍ਹਾ ਆਪਾਂ ਧੂਰੀ ਚੱਲ ਕੇ ਆਉਣੇ ਆ, ਤੇ ਪੇਮੈਂਟ ਦੇਣੀ ਆ ਆਪਾਂ ਨੇ ਥੋੜ੍ਹੀ ਜਿਹੀ ਕਿਸੇ ਦੀ, ਫੋਨ ਆਇਆ ਸੀ, ਚੱਲਦੇ ਹਾਂ ਨਾ। ਤੇ ਆਪਾਂ ਨੇ ਪੇਮੈਂਟ ਦੇ ਕੇ ਇੱਕ ਇਨਵਰਟਰ ਦਾ ਪਤਾ ਕਰਨਾ, ਇਨਵਰਟਰ ਵੀ ਦੇਖਣਾ ਆਪਾਂ, ਇਨਵਰਟਰ ਲੈਣਾ ਗਾ ਨਵਾਂ, ਤੇ ਨਾਲ ਉਹ ਦੇਖ ਕੇ ਆਵਾਂਗੇ। ਤੇ ਇੱਕ ਉੱਥੇ ਸਾਡੇ ਧੂਰੀ ਮਿਊਜ਼ਿਕ ਸਿਸਟਮ ਵਾਲੇ ਨੇ, ਉਹਨਾਂ ਕੋਲੇ ਵੀ ਜਾ ਕੇ ਆਉਣਾ, ਮਿਊਜ਼ਿਕ ਸਿਸਟਮ ਵਧੀਆ ਲਾਉਂਦੇ ਆ, ਉਹਦਾ ਪਤਾ ਕਰਕੇ ਆਉਣਾ। ਇਹ ਦੋ ਤਿੰਨ ਕੰਮ ਨੇ, ਮੈਂ ਕਿਹਾ ਵੀ ਚੱਲ ਕਰ ਆਈਏ ਦੁਪਹਿਰੇ ਦੁਪਹਿਰੇ ਆ ਕੇ, ਸ਼ਾਮ ਨੂੰ ਫਿਰ ਆਪਾਂ ਨੇ ਮਿੱਟੀ ਸੈੱਟ ਕਰਨੀ ਆ, ਤੇ ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ ਨਾਲ। ਹੁਣ ਚੱਲਦੇ ਹਾਂ ਆਪਾਂ ਧੂਰੀ। ਲਓ ਜੀ, ਮਿਊਜ਼ਿਕ ਸਿਸਟਮ ਦੇਖਣ ਆਇਆ ਧੂਰੀ, ਇੱਥੇ ਸਾਡੇ ਗਰਗ ਵਾਲੇ ਲਾਉਂਦੇ ਨੇ ਇਹ। ਦੇਖਦੇ ਹਾਂ ਸੁਣ ਕੇ ਕਿਹੜਾ ਫਿੱਟ ਆਉਂਦਾ ਕਿਹੜਾ ਨਹੀਂ। ਇੱਧਰ ਪੁਆਇਨਰ ਦੇ ਪਏ ਨੇ ਤਿਆਰ ਕਰੇ ਸਬ ਵੂਫਰ। ਲਓ ਵੀ ਪਹੁੰਚ ਗਏ ਘਰੇ। ਪਹਿਲਾਂ ਆਪਾਂ ਕਰਾਹ ਕੱਢੇ ਹੀ ਤੇ ਹਲ ਪਾ ਕੇ ਲਿਆਉਣੇ ਆ, ਫਿਰ ਉਹ ਚੈਨਲ ਨਾਲ ਆ ਸਾਰੀ ਮਿੱਟੀ ਪਿੱਛੇ ਧੱਕ ਦਾਂਗੇ। ਚਲੋ ਪਹਿਲਾਂ ਕਰਾਹ ਪਾ ਲਈਏ, ਫਿਰ ਕਰਦੇ ਹਾਂ ਅਗਲਾ ਕੰਮ। ਤੇ ਹੁਣ ਬਸ ਆ ਕਰਦੇ ਹਾਂ, ਆਹ ਲੱਗਿਆ ਹੋਇਆ ਚੈਨਲ ਇਹਦੇ ਉੱਤੇ, ਆਹ ਸਾਰਾ ਇਹ ਖੋਲ ਦਾਂਗੇ, ਖੋਲ ਕੇ ਥੱਲੇ ਲਮਕ ਜੂਗਾ, ਤੇ ਫਿਰ ਇਹਦੇ ਨਾਲ ਐਂ ਪਿੱਛੇ ਨੂੰ ਆਪਾਂ ਆਹ ਮਿੱਟੀ ਸਾਰੀ ਪਿੱਛੇ ਨੂੰ ਧੱਕ ਦਾਂਗੇ ਬੈਗ ਲਾ ਲਾ।
ਲਓ ਵੀ ਬਣਾਤੀ ਗੱਲ। ਇੱਥੇ ਜਿਹੜੀ ਖਹਿਰੀ ਢੇਰੀ ਬਣੀ ਹੋਈ ਸੀ ਉਹ ਹਟਾਤੀ ਪਿੱਛੇ ਆਪਾਂ ਖਿੱਚ ਕੇ, ਤੇ ਬਾਕੀ ਮਾੜਾ ਮੋਟਾ ਹੁਣ ਇਹ ਕਹੀ ਦੇ ਨਾਲ ਲੱਗ ਜੂਗਾ ਸਾਰਾ, ਕਹੀ ਦੇ ਨਾਲ ਕਰਕੇ ਨਾ ਉਹਦੇ ਨਾਲ ਲਾ ਦਾਂਗੇ। ਤੇ ਬਣ ਗਈ ਗੱਲ ਆਪਣੀ ਇੰਨੀ ਕੁ। ਹੁਣ ਵਿਹੜਾ ਚਲੋ ਇੰਨਾ ਕੁ ਚੌਰਸ ਹੋ ਜੂਗਾ। ਤੇ ਬਾਕੀ ਇਹਦੇ 'ਚ ਦੇਖਦੇ ਹਾਂ ਕਣਕ ਕੁਣਕ ਵੱਢੀ ਤੋਂ ਲਵਾਉਣੇ ਆ ਫਿਰ ਫਰਸ਼ ਇਸ ਵਿਹੜੇ ਸਾਰੇ 'ਚ। ਉਦੋਂ ਬਾਅਦ ਹੌਲੀ ਹੌਲੀ ਠਹਿਰ ਕੇ ਫਿਰ ਇੱਧਰ ਆਪਾਂ ਨੇ ਇੱਥੇ ਆਪਾਂ ਨੇ ਰੂਮ ਬਣਾਉਣਾ, ਇਹਦੇ ਉੱਤੇ ਛੱਤ ਪਾ ਕੇ ਇੱਧਰ ਬਰਾਂਡਾ ਬਣ ਜੂ। ਚਲੋ ਹੁਣ ਆਪਾਂ ਕੱਢ ਆਈਏ ਹਲਾਂ ਨੂੰ, ਹਲ ਕੱਢ ਆਈਏ ਉੱਧਰਲੇ ਘਰੇ। ਲਓ ਵੀ ਸਬਜ਼ੀ ਦਿਖਾਈਏ ਤੁਹਾਨੂੰ। ਆਪਾਂ ਬਣਾਤਾ ਅੱਜ ਮਟਰ ਮਟਰ ਪਨੀਰ। ਤੇ ਮੰਮੀ ਨੇ ਪਹਿਲਾਂ ਚੱਪਣ ਕੱਦੂ ਕੱਟ ਲਏ ਸੀ, ਪਨੀਰ ਪਿਆ ਸੀ ਘਰੇ ਵਾਧੂ ਦੋ ਤਿੰਨ ਦਿਨਾਂ ਦਾ। ਮੈਂ ਕਿਹਾ ਵੀ ਇਹਨੂੰ ਖਤਮ ਕਰੋ ਫਿਰ ਖੱਟਾ ਹੋ ਜਾਊਗਾ। ਮੰਮੀ ਮੈਨੂੰ ਕਹਿੰਦੀ ਫਿਰ ਤੂੰ ਹੀ ਬਣਾ ਲਾ। ਆਪਾਂ ਬਣਾਤਾ ਪਨੀਰ। ਮਟਰ ਇਹਦੇ 'ਚ ਪਾਉਣੇ ਆ, ਇੱਧਰ ਉਬਲਣੇ ਰੱਖੇ ਹੋਏ ਨੇ। ਤੇ ਕਰੋ ਜੀ ਚੈੱਕ, ਇੱਧਰ ਮਟਰ ਇੱਧਰ ਪਨੀਰ। ਮਟਰ ਜਦੋਂ ਉਬਲ ਗਏ ਇਹਦੇ 'ਚ ਮਿਕਸ ਕਰ ਦਾਂਗੇ। ਹਾਂਜੀ ਲਓ ਜੀ, ਅੱਜ ਆਪਾਂ ਮਿੱਟੀ ਦਾ ਕੰਮ ਨਿਬੇੜਤਾ। ਧੂਰੀ ਵੀ ਜਾ ਆਏ ਸੀ ਆਪਾਂ ਤੇ ਇਨਵਰਟਰ ਵਗੈਰਾ ਦਾ ਪਤਾ ਕਰਕੇ ਆਏ ਸੀ ਮੈਂ ਇੱਕ ਮਿਊਜ਼ਿਕ ਸਿਸਟਮ ਦਾ, ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਦਿਖਾਇਆ। ਤੇ ਹੁਣ ਆਪਾਂ ਸ਼ੇਰਪੁਰ ਗਏ ਹੋਏ ਸੀ, ਦੁੱਧ ਲੈ ਕੇ ਆਏ ਆਂਗੇ। ਤੇ ਦੁੱਧ ਲਿਆ ਕੇ ਆਪਾਂ ਰੋਟੀ ਪਾਣੀ ਖਾ ਕੇ ਬਾਹਰ ਗੇੜਾ ਕੱਢਣ ਆ ਗਏ ਸੀਗੇ। ਇੱਧਰ ਸਾਡਾ ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਇੱਧਰ ਸੜਕ ਦੇ ਉੱਤੇ ਆਪਾਂ ਰੋਟੀ ਪਾਣੀ ਖਾ ਕੇ ਗੇੜਾ ਕੱਢਣ ਆ ਜਾਈਦਾ। ਤੇ ਹੁਣ ਚਲੋ ਜੀ, ਅੱਜ ਦਾ ਫਿਰ ਆਪਣਾ ਬਲੌਗ ਇੱਥੋਂ ਤੱਕ ਸੀ। ਹੁਣ ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ ਆਪਾਂ। ਆਪਣੀ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਚੈਨਲ ਨੂੰ ਸਪੋਰਟ ਕਰਿਆ ਕਰੋ, ਠੀਕ ਹੈ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜਿਹੜੇ ਨਵੇਂ ਵੀਰ ਭਾਈ ਦੇਖ ਰਹੇ ਨੇ ਆਪਣੇ ਚੈਨਲ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਵੀਡੀਓ ਲਈ ਅਤੇ ਤੁਹਾਡੇ ਲਈ ਆਪਾਂ ਨਵੀਂ ਨਵੀਂ ਵੀਡੀਓ, ਨਵੇਂ ਨਵੇਂ ਕੰਟੈਂਟ ਕੰਟੈਂਟ ਲੈ ਕੇ ਆਉਂਦੇ ਰਹਾਂਗੇ। ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਆ, ਤਾਂ ਕਿ ਆਪਾਂ ਵੀਡੀਓ ਦੇ ਵਿੱਚ ਹੋਰ ਸੁਧਾਰ ਕਰ ਸਕੀਏ, ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਠੀਕ ਹੈ ਜੀ, ਫਿਰ ਅੱਜ ਦੀ ਆਪਣੀ ਵੀਡੀਓ ਇੱਥੇ ਤੱਕ ਸੀ। ਮਿਲਦੇ ਹਾਂ ਫਿਰ ਹੁਣ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਲਈ।